ਜੋ ਨਸ਼ੇਵਰੋਂ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਹੀਲਾ ਪੰਜਾ ਚੱਲੇਗਾ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ ਉਹਦੇ ਦੇ ਨੌ ਪਰਚੇ ਆ ਅੱਜ ਤੋਂ ਉਦੋਂ ਤਿੰਨ ਦਿਨ ਅਸੀਂ ਆਇਡੈਂਟੀਫਾਈ ਜਗਾ ਕੀਤੇ ਆ ਜਿਹੜੇ ਕੀ ਆਲਰੇਡੀ ਜਿੰਨਾ ਤੇ ਪਰਚੇ ਦਰਜ ਹੈਗੇ ਆ ਉਹਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ ਮਿਹਨਤ ਨਾਲ ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ਰ ਜਿਹੜੀ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ ਉਥੇ ਇਹਨਾਂ ਨੇ ਜੋ ਜਦੋਂ ਬਲਡੋਜ਼ਰ ਚ ਚਲਾਉਣਾ ਸੀਗਾ ਤੇ ਉਹਦੇ ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ ਉਹਦੇ ਦੇ ਨਾਮ ਪਰਚੇ ਹੈ ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਕਿ ਜੋ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ ਉਸ ਤੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ ਤੇ ਅੱਜ ਟੋਟਲ 3 ਇਦਾਂ ਦੀ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕੀ ਗਲਤ ਕੰਮ ਕਰਦੇ ਆ ਗਲਤ ਤਰੀਕੇ ਨਾਲ ਆਪਣੀਆਂ ਪ੍ਰੋਪਰਟੀਆਂ ਬਣਾ ਰਹੇ ਹਨ ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ ਕਮਾਈ ਕਰਨ ਹੱਕ ਦੀ ਕਮਾਈ ਕਰਨ ਨਸ਼ਿਆਂ 'ਚ ਕੁਝ ਨਹੀਂ ਪਿਆ ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਣ ਉਹਨਾਂ ਵਾਸਤੇ ਡੀਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਆ ਹੋਟ ਸੈਂਟਰ ਬਣ ਰਿਹਾ ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ ਸਰ ਇਹ ਨਾ ਕਿ ਜਿਹੜਾ ਹੈਗਾ ਇਹ ਜਿਹੜਾ ਜਿਹਨਾਂ ਦਾ ਸਭ ਤੋਂ ਸੱਤ ਹੋ ਰਿਹਾ ਉਹਦੇ ਕੋਕੀਟ ਦੇ ਪਰੌੜੋ ਦੇ ਬੰਦ ਗਏ ਹੋਏ ਕਿ ਉਹਦੇ ਬਾਰੇ ਕੋਈ ਸਾਰੀਆਂ ਆਈਡੈਂਟੀਫਾਈ ਕਰ ਰਹੇ ਆ ਇਦਾਂ ਦੀਆਂ ਹੋਰ ਵੀ ਹੈਗੀਆਂ ਜਿਹੜਾ ਪ੍ਰੋਸੈਸ ਦੇ ਨਾਲ ਜਿਹਨੇ ਵੀ ਇਦਾਂ ਦੀਆਂ ਪ੍ਰੋਪਰਟੀਆਂ ਹੈਗੀਆਂ ਕੋਈ ਹੋਰ ਏਰੀਆ ਚ ਕੀਤੀਆਂ ਰਹੀਆਂ ਜਿਹਦੇ ਤੇ ਵੀ ਇਦਾਂ ਦੇ ਚੀਜ਼ ਹੋ ਗਈ ਉਹ ਬੰਦੀ ਕਰ ਦੇ ਕੀਤੀ ਹੋਈ ਆ